ਪਿੰਡਾਂ ਵਿੱਚ ਜਿਹੜੇ ਲੋਕ ਲਾਲ ਲਕੀਰ ਦੇ ਅੰਦਰ ਰਹਿੰਦੇ ਨੇ, ਕੇਂਦਰ ਸਰਕਾਰ ਚਾਹੁੰਦੀ ਹੈ ਕਿ ਉਹਨਾਂ ਨੂੰ ਉਹਨਾਂ ਦੀ ਜਿਹੜੀ ਪ੍ਰਾਪਰਟੀ ਹੈ, ਉਹਨਾਂ ਦੇ ਜਿਹੜੇ ਘਰ ਨੇ, ਉਹਨਾਂ ਦੇ ਕਾਗਜ਼ਾਤ ਮਿਲ ਜਾਣ। ਤੇ ਉਹਦੇ ਵਾਸਤੇ ਬੜੀ ਵੱਡੀ ਸਕੀਮ ਚਲਾਈ ਹੈ ਕੇਂਦਰ ਸਰਕਾਰ ਨੇ, ਸਵਾਮਿਤਵਾ ਸਕੀਮ, ਜਿਹਦੇ 'ਚ 1400 ਕਰੋੜ ਰੁਪਏ ਤੱਕ ਬਜਟ ਬਣਾਇਆ ਤੇ 6 ਲੱਖ ਇਹੋ ਜਿਹੇ ਪਿੰਡ ਨੇ ਦੇਸ਼ ਦੇ ਵਿੱਚ, ਜਿਨ੍ਹਾਂ ਦੇ ਵਿੱਚ ਜਿਹੜੇ ਲਾਲ ਲਕੀਰ ਦੇ ਅੰਦਰ ਲੋਕ ਰਹਿੰਦੇ ਆ, ਉਹਨਾਂ ਦੇ ਕੋਲ ਜੇ ਉਹਨਾਂ ਦੀ ਪ੍ਰਾਪਰਟੀ ਦੇ ਕਾਗਜ਼ ਨਹੀਂ ਹੈਗੇ, ਉਹਨਾਂ ਦੇ ਘਰਾਂ ਦੇ ਕਾਗਜ਼ ਨਹੀਂ ਹੈ, ਤਾਂ ਉਹਨਾਂ ਨੂੰ ਕਾਗਜ਼ ਦਿੱਤੇ ਜਾ ਰਹੇ ਆ। ਪਰ ਮੈਂ ਹੈਰਾਨ ਆ ਪੰਜਾਬ ਸਰਕਾਰ ਤੇ, ਕਿਉਂਕਿ ਇਹ ਜਿਹੜੀ ਸਕੀਮ ਹੈ 24 ਅਪ੍ਰੈਲ 2021 ਨੂੰ ਲਾਗੂ ਹੋਈ ਸੀ ਤੇ ਜਿਹੜੀ ਉਸ ਟਾਈਮ ਇਹਦੀ ਜਿਹੜੀ ਸਰਕਾਰ ਸੀਗੀ, ਉਹਨੇ ਪ੍ਰੋਪਰਲੀ ਇੰਪਲੀਮੈਂਟ ਨਹੀਂ ਕੀਤੀ ਇਹ। ਤੇ ਹੁਣ ਜਿਹੜੀ ਸਰਕਾਰ 2 ਸਾਲ ਤੋਂ ਚੱਲ ਰਹੀ ਹੈ, ਇਹਨੇ ਵੀ ਬੜੇ ਲੰਬੇ ਸਮੇਂ ਤੋਂ ਇਹ ਪ੍ਰੋਪਰਲੀ ਇੰਪਲੀਮੈਂਟ ਨਹੀਂ ਹੋ ਰਹੀ। ਤੇ ਅਸੀਂ ਜਿਹੜੇ ਵੀ ਪਿੰਡਾਂ ਦੇ ਵਿੱਚ ਜਾਂਦੇ ਹਾਂ, ਅੱਜ ਵੀ ਕਈ ਪਿੰਡਾਂ ਦੇ ਵਿੱਚ ਗਏ, ਪਹਿਲਾਂ ਵੀ ਕਈ ਪਿੰਡਾਂ ਦੇ ਵਿੱਚ ਜਾਂਦੇ ਹਾਂ, ਤਾਂ ਉੱਥੇ ਇੱਕ ਸਮੱਸਿਆ ਖੜ੍ਹੀ ਹੋ ਜਾਂਦੀ ਹੈ ਕਿ ਤੁਸੀਂ ਜਿਹੜੀ ਆਵਾਸ ਯੋਜਨਾ ਦੇ ਵਿੱਚ ਮੋਦੀ ਸਰਕਾਰ ਘਰ ਬਣਾ ਕੇ ਦੇ ਰਹੀ ਹੈ ਜੀ, ਸਾਡਾ ਘਰ ਨਹੀਂ ਬਣਿਆ, ਕੱਚਾ ਘਰ ਹੈ। ਤੇ ਉਹਦੀ ਮੇਨ ਵਜ੍ਹਾ ਕੀ ਰਹਿੰਦੀ ਹੈ ਕਿ ਜੀ ਸਾਡੇ ਕੋਲ ਘਰ ਦੇ ਕਾਗਜ਼ ਨਹੀਂ ਹੈਗੇ। ਤੇ ਉਹ ਘਰ ਦੇ ਕਾਗਜ਼ ਪੱਕੇ ਕਰਨ ਵਾਸਤੇ ਮੋਦੀ ਸਰਕਾਰ ਨੇ ਸਵਾਮਿਤਵਾ ਯੋਜਨਾ ਵੀ ਸ਼ੁਰੂ ਕਰਤੀ, ਉਹ ਤੋਂ ਬਾਅਦ ਫੰਡਿੰਗ ਵੀ ਸਾਰੀ ਕੇਂਦਰ ਸਰਕਾਰ ਵੱਲੋਂ ਕਰਤੀ। ਤੇ ਪੰਜਾਬ ਸਰਕਾਰ, ਕਿਸੇ ਵੀ ਪਿੰਡ 'ਚ ਚਲੇ ਜਾਓ, ਕਿਤੇ 6 ਮਹੀਨੇ ਪਹਿਲਾਂ ਦੀ ਜੀ ਇਹ ਮੈਪਿੰਗ ਹੋ ਕੇ ਗਈ ਹੈ, ਜਿਹੜਾ ਡਰੋਨ ਕੇਂਦਰ ਸਰਕਾਰ ਵੱਲੋਂ ਮੈਪਿੰਗ ਵਾਸਤੇ ਭੇਜਿਆ ਗਿਆ ਉਹ ਹੋ ਗਈ, ਤੇ ਕਈ ਜਗ੍ਹਾ ਦੇ ਉੱਤੇ ਸਾਲ ਭਰ ਵੀ ਹੋ ਗਿਆ ਜਿੱਥੇ ਉਹ ਮੈਪਿੰਗ ਹੋ ਗਈ। ਪਰ ਕਿਉਂ ਨਹੀਂ ਸਰਕਾਰ, ਜਿਹੜੇ ਲੋਕਾਂ ਦਾ ਹੱਕ ਬਣਦਾ, ਜਿਹੜੀ ਸਰਕਾਰ ਦੇਸ਼ ਦੀ ਉਹਨਾਂ ਨੂੰ ਉਹਨਾਂ ਦੇ ਘਰਾਂ ਦੇ ਕਾਗਜ਼ ਦੇਣਾ ਚਾਹੁੰਦੀ, ਕਿਉਂ ਨਹੀਂ ਪੰਜਾਬ ਦੀ ਸਰਕਾਰ ਉਹਨੂੰ ਇੰਪਲੀਮੈਂਟ ਕਰ ਰਹੀ? ਤਾਂ ਇਸ ਉੱਤੇ ਬੜਾ ਸਵਾਲੀਆ ਚਿੰਨ੍ਹ ਖੜ੍ਹਾ ਹੁੰਦਾ ਹੈ, ਕਿਉਂਕਿ ਕੀ ਸਿਰਫ ਇਸੇ ਗੱਲ ਕਰਕੇ ਨਹੀਂ ਇੰਪਲੀਮੈਂਟ ਕੀਤਾ ਜਾ ਰਿਹਾ ਕਿ ਮੋਦੀ ਸਰਕਾਰ ਵੱਲੋਂ ਇਹ ਯੋਜਨਾ ਚਲਾਈ ਜਾ ਰਹੀ ਹੈ ਵੀ ਕਿਤੇ ਮੋਦੀ ਸਰਕਾਰ ਦਾ ਨਾਮ ਨਾ ਹੋ ਜੇ? ਯਾਰ, ਜੇ ਕੋਈ ਯੋਜਨਾ ਚਲਾਉਂਦਾ ਤਾਂ ਨਾਮ ਤਾਂ ਹੋਣਾ ਹੀ ਹੈ। ਤੇ ਤੁਸੀਂ ਇਸ ਗੱਲ ਕਰਕੇ ਜਿਹੜੇ ਲੋਕ ਨੇ, ਕਿਉਂਕਿ ਖਾਸ ਕਰ ਗਰੀਬ ਤਬਕੇ ਦੇ ਉਹਦੇ ਵਿੱਚ ਲੋਕ ਨੇ, ਉਹ ਲੋਨ ਲੈਣ ਤੋਂ ਵੀ ਵਾਂਝੇ ਨੇ, ਕਿਉਂਕਿ ਲੋਨ ਵੀ ਕਿਸੇ ਪ੍ਰਾਪਰਟੀ ਦੇ ਅਗਰ ਕਾਗਜ਼ ਹੋਵੇ ਤਾਂ ਉਹਦੇ ਉੱਤੇ ਲੋਨ ਮਿਲਦਾ ਹੈ। ਹੋਰ ਸੈਂਟਰ ਦੀਆਂ ਬਹੁਤ ਵੱਡੀਆਂ ਸਕੀਮਾਂ ਨੇ, ਜਿਹੜੀਆਂ ਕੱਚੇ ਘਰ ਨੂੰ ਪੱਕਾ ਮਕਾਨ ਬਣਾਉਣ ਦੀ ਸਕੀਮ ਹੈ, ਉਸ ਤੋਂ ਬਾਅਦ 100 ਤਰ੍ਹਾਂ ਦੇ ਡਿਸਪਿਊਟ ਹੋ ਜਾਂਦੇ ਨੇ। ਜੇ ਆਪਣੇ ਕੋਲ ਘਰ ਦੇ ਕਾਗਜ਼ਾਤ ਹੀ ਨਹੀਂ ਹੈਗੇ ਤਾਂ ਜਿਹੜਾ ਮਰਜ਼ੀ ਆ ਕੇ ਕਬਜ਼ਾ ਕਰ ਲਵੇ ਉਹਦੇ ਉੱਤੇ। ਤਾਂ ਇਹ ਸਕੀਮ ਨੂੰ ਬਹੁਤ ਜਲਦੀ ਤੋਂ ਜਲਦੀ ਜਿਹੜੀ ਪੰਜਾਬ ਸਰਕਾਰ ਉਹਨੂੰ ਇੰਪਲੀਮੈਂਟ ਕਰਨਾ ਚਾਹੀਦਾ। ਨਹੀਂ, ਅਸੀਂ ਪਿੰਡ-ਪਿੰਡ ਜਾ ਰਹੇ ਹਾਂ, ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਇਸ ਗੱਲ ਬਾਰੇ ਦੱਸ ਰਹੇ ਹਾਂ ਤੇ ਪਿੰਡ ਦੇ ਲੋਕ ਇਸ ਗੱਲ ਦੇ ਵਿੱਚ ਬੜੇ ਰੋਹ ਦੇ ਵਿੱਚ ਨੇ ਕਿ ਜਿਹੜਾ ਇਹ ਸਾਡਾ ਜਿਹੜਾ ਹੱਕ ਹੈ ਉਹਨੂੰ ਮਾਰਿਆ ਜਾ ਰਿਹਾ ਹੈ। ਜਿਹੜੇ ਸਾਨੂੰ ਕਾਗਜ਼ਾਤ ਨੇ ਉਹ ਮਿਲਣੇ ਚਾਹੀਦੇ ਆ, ਜਲਦੀ ਤੋਂ ਜਲਦੀ ਮਿਲਣੇ ਚਾਹੀਦੇ ਆ। ਅਗਰ ਇਸ ਤਰੀਕੇ ਦਾ ਕੰਮ ਨਹੀਂ ਹੁੰਦਾ ਤਾਂ ਜਿਹੜੇ ਪਿੰਡਾਂ ਦੇ ਵਿੱਚ ਲੋਕ ਨੇ ਉਹ ਇਕੱਠੇ ਹੋਣਗੇ ਤੇ ਧਰਨਾ ਪ੍ਰਦਰਸ਼ਨ ਵੀ ਕਰਨਗੇ। ਮੇਰੀ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ, ਮੇਰੀ ਬੇਨਤੀ ਹੈ ਸਰਕਾਰ ਨੂੰ ਵੀ, ਵੀ ਜਲਦੀ ਤੋਂ ਜਲਦੀ ਜਿਹੜਾ ਲੋਕਾਂ ਦਾ ਬਣਦਾ ਹੱਕ ਹੈ, ਜਿਹੜੇ ਉਹਨਾਂ ਦੇ ਘਰਾਂ ਦਾ ਮਾਲਕਾਨਾ ਹੱਕ ਹੈ, ਉਹ ਲੋਕਾਂ ਨੂੰ ਦਿੱਤਾ ਜਾਵੇ, ਕਿਉਂਕਿ ਮੋਦੀ ਸਰਕਾਰ ਨੇ ਕਰੀਬ ਕਰੀਬ 3 ਸਾਲ ਪਹਿਲਾਂ ਦੀ ਸਕੀਮ ਚਲਾਈ ਹੋਈ ਆ, ਪਰ ਹਾਲੇ ਤੱਕ ਉਹਨਾਂ ਨੂੰ ਬਣਦਾ ਹੱਕ ਨਹੀਂ ਮਿਲਿਆ। ਜਲਦੀ ਤੋਂ ਜਲਦੀ ਉਹਨਾਂ ਦਾ ਬਣਦਾ ਹੱਕ ਦਿੱਤਾ ਜਾਵੇ ਤੇ ਜਿਹੜਾ ਕੋਈ ਵੀ ਇਹਦੇ ਵਿੱਚ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਚਾਹੀਦਾ ਹੈ ਪਿੰਡਾਂ ਦੇ ਵਿੱਚ ਇਸ ਕੰਮ ਨੂੰ ਸਿਰੇ ਚੜਾਉਣ ਵਾਸਤੇ, ਤਾਂ ਉਹਨਾਂ ਨੂੰ ਜਲਦੀ ਤੋਂ ਜਲਦੀ ਉੱਥੇ ਭੇਜ ਕੇ ਸਰਵੇ ਕਰਵਾ ਕੇ ਲੋਕਾਂ ਨੂੰ ਮਾਲਕਾਨਾ ਹੱਕ ਦਿੱਤਾ ਜਾਵੇ, ਤਾਂ ਜੋ ਜਿਹੜੀਆਂ ਹੋਰ ਯੋਜਨਾਵਾਂ ਇਹਦੇ ਨਾਲ ਜੁੜੀਆਂ ਹੋਈਆਂ ਨੇ, ਉਹਨਾਂ ਦਾ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਪੂਰਾ ਪ੍ਰੋਪਰ ਫਾਇਦਾ ਮਿਲ ਸਕੇ।